ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਅ, ਇਸ ਅ, ਡੇਰੇ ਦੇ ਜਿਹੜੀ ਅ, ਸੰਬੰਧੀ ਸਾਨੂੰ ਜਾਣਕਾਰੀ ਦਿਓ।
ਜਾਣਕਾਰੀ ਤਾਂ ਜੀ ਇਹ ਹੈ ਭਾਈ ਵੀ ਥੋੜ੍ਹੀ ਉਮਰ ਆ ਮੇਰੀ, ਵੱਡਿਆਂ ਨੂੰ ਜ਼ਿਆਦਾ ਪਤਾ, ਕਿਉਂ ਬਾਬਾ ਜੀ ਦੇ ਦਰਸ਼ਨ ਉਹਨਾਂ ਨੇ ਕਰੇ ਨੇ ਨਗਰ ਨੇ, ਅਤੇ ਮੈਂ ਵੀ ਨਗਰ ਦੇ ਵਿੱਚ ਹੀ ਸੇਵਾ ਮੈਨੂੰ ਸੌਂਪੀ ਹੈ ਸੰਨ ਦੋ ਹਜ਼ਾਰ ਇੱਕੀ ਦੇ ਵਿੱਚ, ਚਾਰ ਸਾਲ ਹੀ ਹੋਏ ਨੇ। ਅਤੇ ਸੇਵਾ ਪਹਿਲਾਂ ਵੀ ਕਰਦੇ ਸੀ, ਪਹਿਲਾਂ ਖੁੱਲ੍ਹੀ ਸੇਵਾ ਕਰਦੇ ਤੇ ਹੁਣ ਚਲੋ ਨਗਰ ਨੇ ਬੰਨ੍ਹਵੀਂ ਸੇਵਾ ਦੇ ਦਿੱਤੀ, ਜਿੰਨੇ ਜੋਗਿਆਂ ਬੰਨ੍ਹਵੀਂ ਸੇਵਾ ਕਰਨ ਲੱਗੇ ਹਾਂ ਜੀ।
ਠੀਕ ਹੈ।
ਬਾਬਾ ਜੀ ਦੀ ਕਮਾਈ ਬਹੁਤ ਜੀ, ਭਜਨ ਸਿਮਰਨ ਵਾਲੇ ਤੇ ਬਹੁਤ ਸਾਧੂ ਚੰਗੇ ਤੇ ਜੀ।
ਕੀ ਨਾਮ ਸੀਗਾ ਜੀ?
ਸੰਤ ਬਾਬਾ ਚੇਤਨ ਦਾਸ ਜੀ। ਅਤੇ ਕੁਟੀਆ 'ਚ ਹੀ ਰਹਿੰਦੇ ਹੁੰਦੇ ਉਹ ਸਮਿਆਂ ਦੇ ਵਿੱਚ ਜੀ, ਜੇ ਕਿਤੇ ਬਾਹਰ ਅੰਦਰ ਜਾਣਾ ਤਾਂ ਰਾਤ ਬਰਾਤੀ ਬਾਹਰ ਨਿਕਲਦੇ ਹੁੰਦੇ। ਬਾਬਾ ਜੀ ਤਾਂ ਇਹ ਤੇ ਜੀ ਜੋ ਵੀ ਬਚਨ ਹੁੰਦੇ ਸੀ ਪੂਰੇ ਹੁੰਦੇ ਤੇ, ਬਚਨ ਕੱਢਦੇ ਹੀ ਦਿੰਦੇ ਹੀ ਥੋੜ੍ਹੇ ਸੀ ਬਚਨ, ਜਿੰਨੇ ਵੀ ਬਚਨ ਕਰਦੇ ਸੀ।
ਪੂਰਨ ਬ੍ਰਹਮ ਗਿਆਨੀ ਸੀ?
ਹਾਂਜੀ, ਹਾਂ, ਪੂਰਨ ਬ੍ਰਹਮ ਗਿਆਨੀ ਤੇ ਜੀ।
ਪੂਰਨ ਬ੍ਰਹਮ ਗਿਆਨੀ ਸੀ।
ਜੋ ਬਚਨ ਦਿੰਦੇ ਤੇ ਉਹ ਨਗਰ ਨੂੰ ਕਿਹਾ ਤੇ ਜੀ ਉਹ ਸਮਿਆਂ ਦੇ ਵਿੱਚ, ਜਦ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਬਲਦ ਚੱਲਦੇ ਹੁੰਦੇ, ਵੀ ਕਾਸ਼ਤੀ ਰੱਖਣੀ ਆ ਤੁਸੀਂ ਨੇ ਭਾਈ, ਵੀ ਤੁਹਾਡੇ ਨਗਰ ਦੇ ਵਿੱਚ ਫਸਲ ਦਾ ਨੁਕਸਾਨ ਨਹੀਂ ਹੋਊਗਾ, ਵੀ ਨਾ ਮਾਲ ਪਸ਼ੂ ਨੂੰ ਕੋਈ ਮੂੰਹ ਖੋਰ ਦੀ ਬਿਮਾਰੀ ਦਾ ਕਿਸੇ ਤਰ੍ਹਾਂ ਦਾ ਕੋਈ ਉਹ ਦੁੱਖ ਨਹੀਂ ਆਊਗਾ। ਉਹ ਨਗਰ ਨੇ ਮੰਨਿਆ ਜੀ, ਉਵੇਂ ਜਿਵੇਂ ਉਹ ਕਾਸ਼ਤੀ ਰੱਖਦੇ ਰਹੇ। ਅਤੇ ਜੀ ਉਹ ਹੁਣ ਸਾਡੇ ਗੋਲੇ ਕਾਕੜੇ ਤੋਂ ਵੀ ਰਹਿਤ ਹੈ ਇਹ ਸਮੇਂ ਤੋਂ, ਜਦ ਤੋਂ ਬਚਨ ਹੋਏ ਨੇ ਬਾਬਾ ਜੀ ਦੇ, ਗੋਲੇ ਕਾਕੜਾ ਨਹੀਂ ਕਿਤੇ ਹੋਇਆ ਜੀ ਸਾਡੇ ਨਗਰ 'ਚ, ਜੂਹ ਤੋਂ ਅੰਦਰ ਕਿਤੇ ਨੁਕਸਾਨ ਨਹੀਂ ਹੋਇਆ। ਕੁਟੀਆ ਬੋਲਦੇ ਤੇ ਜੀ ਜਦੋਂ ਕੱਚੀ ਕੁਟੀਆ ਹੀ ਹੁੰਦੀ ਪੁਰਾਣੇ ਸਮਿਆਂ ਦੇ ਵਿੱਚ, ਜਿਵੇਂ ਸਤੀਰ ਪਾ ਕੇ ਸਲਵਾੜ ਪਾਇਆ ਹੁੰਦਾ, ਉਵੇਂ ਉਹ ਥਾਂ ਨੀਵਾਂ ਜੀ, ਹੁਣ ਵੀ ਉਵੇਂ ਨਿਸ਼ਾਨੀ ਰੱਖੀ ਹੋਈ ਹੈ ਜੀ। ਉਹ ਭਜਨ ਬੰਦਗੀ ਕਰਦੇ ਤੇ ਉੱਥੇ ਹੀ ਰਹਿੰਦੇ ਸੀ ਜੀ ਅੰਦਰ ਜਾ ਕੇ, ਅੱਠ ਪਹਿਰਾ ਪ੍ਰਸਾਦਾ ਛਕਦੇ ਸੀ, ਮੰਨੀ ਬਾਣੀ ਅੱਠ ਪਹਿਰੀ ਛਕਣੀ ਜੀ ਉਹਨਾਂ ਨੇ।
ਠੀਕ ਹੈ ਜੀ। ਜਿਹੜਾ ਬਾਬਾ ਜੀ ਇੱਥੇ ਸਾਰੇ ਭਗਤਾਂ ਦੀਆਂ ਤਸਵੀਰਾਂ ਲਾਈਆਂ ਨੇ ਬਾਹਰ, ਉਹ ਕਿੱਥੋਂ ਫੁਰਨ ਆਇਆ?
ਉਹ ਜੀ ਇਹਨਾਂ ਦੀ ਇਹ ਮੌਜ ਹੈ, ਉਹ ਦੇਖੋ ਮੈਂ ਇਹ ਨਹੀਂ ਦੱਸ ਸਕਦਾ, ਇਹ ਦੇਖਣ ਚ ਆਉਂਦੀ ਨਹੀਂ ਗੱਲ, ਇਹ ਮੰਨਣ ਚ ਆਉਂਦੀ ਹੈ। ਜਿਨ੍ਹਾਂ ਨੇ ਅੰਦਰੋਂ ਮੰਨ ਲਿਆ ਤਾਂ ਤਾਂ ਸਭ ਕੁਛ ਹੈ ਜੀ। ਅਤੇ ਫੁਰਨਾ ਇਹਨਾਂ ਨੇ ਦਿੱਤਾ ਜੀ, ਮੈਂ ਤਾਂ ਅਨਪੜ੍ਹ ਬੰਦਾ, ਮੈਨੂੰ ਕੋਈ ਪਤਾ ਨਹੀਂ, ਮੈਨੂੰ ਤਾਂ ਇਹ ਨਹੀਂ ਪਤਾ ਵੀ ਕਿਹੜੇ ਮਹਾਤਮਾ ਦੀ ਬਾਣੀ ਕਿਵੇਂ ਦਰਜ ਹੈ। ਕੋਈ ਕੌਤਕ ਦਿਖਾਇਆ ਇਹਨਾਂ ਨੇ, ਉਸ ਤਰ੍ਹਾਂ ਨਗਰ ਨੂੰ ਦੱਸਤਾ ਸੀ ਜੀ। ਸਾਲ ਦੋ ਸਾਲ ਪਹਿਲਾਂ ਕੁਛ ਕੁਛ ਬੰਦੇ ਜਿਹੜੇ ਮੇਰੇ ਕੋਲ ਆਉਂਦੇ ਸੀ, ਉਹਨਾਂ ਨੂੰ ਦੱਸਤਾ ਸੀ ਵੀ ਇਹ ਕਰਕੇ ਇਹ ਬਾਊਂਡਰੀ ਦਿਖਾਈ ਹੈ, ਇਸ ਤਰ੍ਹਾਂ ਬਣਨੀ ਹੈ ਜੀ। ਉਹ ਵੀ ਉਹਨਾਂ ਦੀ ਕਿਰਪਾ ਨਾਲ ਬਣੀ ਹੈ ਜੀ, ਉਹੀ ਬਣਾਉਣ ਵਾਲੇ ਨੇ। ਆਮਦਨ ਉਰੇ ਕੋਈ ਨਹੀਂ ਜੀ, ਬਸ ਇਹਨਾਂ ਦੀ ਰਜਾ ਨਾਲ ਪਰਦੇ ਨਾਲ ਸਾਰਾ ਕੁਛ ਆ ਜੀ, ਬਰਕਤਾਂ ਨੇ ਇਹਨਾਂ ਦੀਆਂ।
ਜਾਣੀ ਬਣਨ ਤੋਂ ਪਹਿਲਾਂ ਹੀ ਇਹ ਤੁਹਾਨੂੰ ਇਹ ਚਾਰ ਦੀਵਾਰੀ ਨਜ਼ਰ ਆ ਗਈ ਸੀਗੀ ਪਹਿਲਾਂ ਜੀ?
ਦੋ ਸਾਲ ਪਹਿਲਾਂ ਦਿਖਾਤਾ ਸੀ ਜੀ, ਮੂਹਰੇ ਟਰਾਂਸਫਾਰਮ ਦਾ ਡਿੱਕਾ ਲੱਗਦਾ ਜੀ, ਉਹਦੇ ਬਾਰੇ ਮੈਂ ਬੋਲਿਆ ਸੀ ਵੀ ਇਹ ਟਰਾਂਸਫਾਰਮ ਪਰਾਂ ਕਰਾ ਦਿਓ, ਵੀ ਇੱਥੇ ਇਹੋ ਜਿਹੀ ਸੁੰਦਰ ਚੀਜ਼ ਬਣਵਾਉਣੀ ਹੈ ਬਾਬਾ ਜੀ ਨੇ, ਵੀ ਝਲਕੀ ਦਿਖਾਈ ਹੈ ਵੀ ਉਹ ਆਪਾਂ ਨੂੰ ਟਰਾਂਸਫਾਰਮ ਡਿੱਕਾ ਲਾਊਗਾ।
ਠੀਕ ਹੈ ਜੀ।
ਉਹਦੇ ਬਾਰੇ ਜੀ ਕੁਛ ਫਿਰ ਗੌਲੀ ਘੱਟ ਕੁਛ ਥੋੜ੍ਹਾ ਜਿਹਾ ਨਗਰ ਦਾ ਹੁੰਦਾ ਜੀ, ਵੀ ਚਲੋ ਜਿਵੇਂ ਕਹਿ ਦਿੰਦੇ ਵੀ ਪਿੰਡ ਦਾ ਥੋੜ੍ਹਾ ਜਿਹਾ ਵਿਸ਼ਵਾਸ ਬੰਨੀ ਵੀ ਘੱਟ ਹੁੰਦਾ ਜੀ।
ਬਾਬਾ ਜੀ, ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ, ਇੱਧਰਲੀ ਲਗਨ ਤੁਹਾਨੂੰ ਕਿਵੇਂ ਲੱਗੀ ਕਿ ਜਾਂ ਸ਼ੁਰੂ ਤੋਂ ਹੀ ਤੁਸੀਂ ਇਸ ਤਰ੍ਹਾਂ?
ਕਿਰਪਾ ਇਹਨਾਂ ਦੀ ਹੈ ਜੀ। ਨਹੀਂ ਜੀ, ਸਾਡੀ ਮਾਤਾ ਜੀ ਦਾ ਨਾਮ ਲਿਆ ਹੋਇਆ ਸੀ ਜੀ ਬਾਬਾ ਜੀਆਂ ਤੋਂ।
ਠੀਕ ਹੈ ਜੀ,
ਬਾਬਾ ਜੀਆਂ ਕੋਲੇ ਤਿੰਨ ਸ਼ਬਦ ਦਾ ਨਾਮ ਸੀਗਾ। ਹੋਰ ਵੀ ਕਾਫੀ ਸਾਧੂਆਂ ਦੇ ਇਹਨੇ ਬਜ਼ੁਰਗਾਂ ਦਾ ਨਾਮ ਲਿਆ ਹੋਇਆ ਸੀ ਨਗਰ ਦੇ ਵਿੱਚੋਂ, ਆਲੇ ਦੁਆਲੇ ਪਿੰਡਾਂ ਚੋਂ ਵੀ, ਮਾਈਆਂ ਦਾ, ਬਜ਼ੁਰਗਾਂ ਦਾ, ਸਾਰਿਆਂ ਦਾ, ਜਿੰਨੇ ਹੈਗੇ ਦਸ ਪੰਦਰਾਂ ਜਿਨ੍ਹਾਂ ਦਾ ਨਾਮ ਲਿਆ ਹੋਇਆ ਸੀ। ਉਹ ਮਾਤਾ ਫਿਰ ਜਿਵੇਂ ਪੜ੍ਹਦੇ ਜਾਂ ਕੋਈ ਦੱਸਦੇ ਕਹਾਣੀਆਂ ਤਾਂ ਉਹ ਮੈਂ ਲਵੇ ਬਹਿੰਦਾ ਰਹਿੰਦਾ ਸੀ ਜੀ। ਵੀ ਉਸ ਤਰ੍ਹਾਂ ਕਰਕੇ ਵੀ ਲਾ ਲਓ ਕੁਛ ਮੈਨੂੰ ਤੁਹਾਨੂੰ ਦੱਸਿਆ ਤੇ ਜੀ ਵੀ ਦੋ ਹਜ਼ਾਰ ਛੰਨ ਦੇ ਵਿੱਚ ਮੇਰੇ ਜਟਾਂ ਹੋ ਗਈਆਂ ਤੀਆਂ। ਖੇਤੀਬਾੜੀ ਕਰਦਾ ਰਿਹਾ ਮੈਂ, ਉਵੇਂ ਸਾਰਾ ਕੁਛ ਹੀ ਕਰਦਾ ਤੇ ਜੀ। ਉਹ ਜਟਾਂ ਇੱਕ ਦੋ ਵਾਰੀ ਕੱਟ ਵੀ ਦਿੱਤੀਆਂ ਤੀਆਂ, ਫੇਰ ਬਿਮਾਰ ਹੋ ਗਿਆ। ਕਾਫੀ ਨਗਰ ਨੂੰ ਵੀ ਪਤਾ ਜੀ ਇਹ ਗੱਲ ਬਾਰੇ ਤਾਂ ਵੀ ਹਾਂ ਇਹ ਪਰਿਵਾਰ ਬਿਮਾਰੀ ਦੇ ਬਹਾਨੇ ਦੇ ਨਾਲ ਹੀ ਤੰਗੀ ਫੰਗੀ 'ਚ ਰਿਹਾ ਜੀ। ਚਲੋ ਜੀ ਹੁਣ ਕਿਰਪਾ ਬਾਬਾ ਜੀ ਦੀ ਇਸ ਗੱਲੋਂ ਜਟਾਂ ਮੇਰੇ ਬਹੁਤ ਲੰਬੀਆਂ ਹੋ ਗਈਆਂ ਜੀ ਦੋ।
ਠੀਕ ਹੈ ਜੀ। ਤੇ ਬਚਪਨ ਵਿੱਚ ਬਾਬਾ ਜੀ, ਜਿਵੇਂ ਤੁਸੀਂ ਦੱਸਦੇ ਸੀ ਕਿ ਤੁਸੀਂ ਵੀ ਬਾਬਾ ਜੀ ਦੇ ਬਚਨਾਂ ਤੋਂ ਹੀ ਤੁਹਾਡਾ ਜਨਮ ਹੋਇਆ।
ਹਾਂ, ਜਨਮ ਮੇਰਾ ਬਾਬਾ ਜੀਆਂ ਦੇ ਬਚਨਾਂ ਤੋਂ, ਮਾਤਾ ਵੀ ਦੱਸਦੀ ਹੁੰਦੀ ਜੀ, ਹੋਰ ਵੀ ਬਜ਼ੁਰਗ ਦੱਸਦੇ ਹੁੰਦੇ, ਜਿਹੜੀਆਂ ਮਾਈਆਂ ਹੋਰ ਸਿਆਣੀਆਂ ਤੀਆਂ ਉਹਨਾਂ ਤੋਂ ਜਿਵੇਂ ਪਤਾ ਲੱਗਿਆ ਜੀ ਬਾਬਾ ਜੀਆਂ ਦੇ ਬਚਨਾਂ ਨਾਲ ਜਨਮ ਹੋਇਆ ਸੀ।
ਠੀਕ ਹੈ ਜੀ,
ਹੌਲੀ ਹੌਲੀ ਆਹ ਕੌਤਕ ਹੁੰਦਾ ਹੁੰਦਾ ਆਹ ਸਮਾਂ ਆ ਗਿਆ ਜੀ। ਕੌਤਕ ਦਿਖਾਉਂਦੇ ਤਾਂ ਰਹੇ ਨੇ ਜੀ, ਫਿਰ ਉਹ ਉਹੀ ਗੱਲ ਆ ਗਈ ਜੀ ਜਿਵੇਂ ਪਿੱਛੇ ਕਹਿ ਕੇ ਹਟਿਆ ਵੀ ਮੰਨਣ 'ਚ ਆਉਂਦੀ ਆ ਜੀ ਗੱਲ, ਜਿਹਨੇ ਮੰਨ ਲਈ ਉਹਨੂੰ ਤਾਂ ਪਤਾ ਹੈਗਾ ਵੀ ਹਾਂ ਇਹ ਗੱਲ ਹੈਗੀ, ਤੇ ਨਹੀਂ ਕਈ ਜਿਹਨੇ ਨਹੀਂ ਵਿਸ਼ਵਾਸ ਕਰਨਾ ਹੋ ਜਾਂਦਾ ਵੀ ਖਾਨੀ ਐਵੇਂ ਕਹਿੰਦੇ ਨੇ ਜੀ।
ਠੀਕ ਹੈ ਜੀ।
ਇਹ ਮੈਨੂੰ ਪਹਿਲਾਂ ਤੋਂ ਨਿੱਕੇ ਹੁੰਦੇ ਨੂੰ ਇਹ ਹੁੰਦਾ ਜੀ, ਇਹ ਚਾਂਸ ਛੋਟੇ ਹੁੰਦੇ ਤੋਂ ਹੀ ਹੁੰਦਾ ਆਇਆ। ਖੇਤ ਬੰਨੇ ਨੱਕੇ ਛੱਡਣੇ ਰਾਤ ਬਰਾਤੇ ਤਾਂ ਉਹਨਾਂ ਨੇ ਕੋਈ ਨਾ ਕੋਈ ਝਲਕੀ ਦਿਖਾਉਣੀ ਜਾਂ ਕੋਈ ਵਚਨ ਦੇਣੇ, ਜੋ ਵੀ ਫੁਰਨਾ ਦੇਣਾ ਉਹ ਪੂਰਾ ਹੁੰਦਾ ਤੀ ਜੀ ਉਵੇਂ ਜਿਵੇਂ। ਫਿਰ ਮੈਂ ਉਹ ਦੱਸਣਾ ਮੇਰੀ ਮਾਤਾ ਨੂੰ ਵੀ ਆਇਆ ਹੋਇਆ, ਉਹੀ ਗੱਲਾਂ ਸਾਰੀਆਂ ਪੂਰੀਆਂ ਹੁੰਦੀਆਂ ਰਹੀਆਂ ਜੀ। ਹੋਰ ਵੀ ਬਹੁਤ ਗੱਲਾਂ ਨੇ ਜੀ, ਦੁੱਖ ਸੁੱਖ ਆਉਂਦੇ ਨੇ ਜੀ, ਜਿਵੇਂ ਦੁਨੀਆ 'ਤੇ ਦੁਖੀ ਨੇ ਵਿੱਚ ਭਲਾ ਤਾਂ ਉਹੀ ਕਰਦੇ ਨੇ, ਪਰ ਮੇਰੇ ਵਿੱਚ ਦੀ ਉਹ ਬਹਾਨਾ ਬਣਾ ਦਿੰਦੇ ਨੇ ਜੀ, ਕਾਰਜ ਉਹੀ ਸਮਾਰਦੇ ਨੇ।
ਹੁਣ ਬਾਬਾ ਜੀ ਫਿਰ ਇੱਥੇ ਕਿਹੜੇ ਦਿਨ ਇੱਥੇ ਮਨਾਇਆ ਜਾਂਦਾ, ਕਦੋਂ ਸੰਗਤਾਂ ਆਉਂਦੀਆਂ ਨੇ, ਇਕੱਠ ਕਦੋਂ ਹੁੰਦਾ?
ਵੀਹ ਹਾੜ ਮਨਾਇਆ ਜਾਂਦਾ ਜੀ ਉਰੇ, ਦੇਸੀ ਜਿਹੜਾ ਆਉਂਦਾ ਆਪਣਾ ਮਹੀਨਾ ਵੀਹ ਹਾੜ ਦਾ। ਹਰ ਸਾਲ ਦੀ ਤਰ੍ਹਾਂ ਬਹੁਤ ਸੰਗਤ ਦੂਰੋਂ ਨੇੜਿਓਂ ਵੀ ਬਹੁਤ ਸੰਯੋਗ ਹੈ, ਸੁੱਖਾਂ ਬਾਰਾਂ ਆਉਂਦੀਆਂ ਨੇ, ਇਕੱਠ ਬਹੁਤ ਜ਼ਿਆਦਾ ਹੁੰਦਾ ਜੀ। ਤਿੰਨ ਦਿਨ ਭੰਡਾਰਾ ਚੱਲਦਾ ਜੀ, ਅਖੰਡ ਪਾਠ ਹੁੰਦੇ ਨੇ।
ਇਹ ਕਿਹੜੀ ਸੰਪਰਦਾ ਦੇ ਨਾਲ ਸੰਬੰਧਿਤ ਆ ਡੇਰਾ ਜੀ?
ਇਹ ਸ੍ਰੀ ਸ੍ਰੀ ਇੱਕ ਸੌ ਅੱਠ ਜੀ ਬਾਬਾ ਸ੍ਰੀ ਚੰਦ ਜੀਆਂ ਦੇ ਸਥਾਨ ਨੇ ਜੀ, ਉਹਨਾਂ ਦਾ ਧੂਣਾ ਸਾਹਿਬ ਬਣਿਆ ਜੀ ਅੰਦਰ।
ਠੀਕ ਹੈ, ਠੀਕ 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 ਹੈ ਜੀ।
ਹਾਂ
ਹੋਰ ਕੁਝ ਕਹਿਣੇ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ ਅਖੀਰ ਦੇ ਵਿੱਚ ਜਾਂਦੇ ਜਾਂਦੇ?
ਬਸ ਜੀ ਕਹਿਣਾ ਕੀ ਚਾਹੁੰਦੇ ਜੀ, ਬਸ ਉਹ ਸਰਦਾ ਹੁੰਦੀ ਹੈ ਜੀ ਭਾਵਨਾ, ਜਿਹਨੇ ਮੰਨ ਲਿਆ ਸਭ ਕੁਛ ਮਿਲਦਾ ਜੀ। ਜਿਨ੍ਹਾਂ ਨੇ ਅੰਦਰੋਂ ਭਾਵਨਾ ਦੇ ਨਾਲ ਇੱਥੋਂ ਅਰਦਾਸ ਬੇਨਤੀ ਕਰਦੇ ਨੇ ਤਾਂ ਉਹਨਾਂ ਦੀਆਂ ਝੋਲੀਆਂ ਭਰਦੇ ਨੇ ਜੀ।
ਅੱਜ ਵੀ ਹਾਜ਼ਰ ਨਾਜ਼ਰ ਨੇ ਜੀ, ਮੇਰੇ ਪਾਸ ਤਾਂ ਹਾਜ਼ਰ ਨਾਜ਼ਰ ਨੇ। ਕਿਉਂ ਜੀ ਵਿਸ਼ਵਾਸ ਦੇਖੋ ਕੋਈ ਮੰਨੇ ਨਾ ਮੰਨੇ ਜੀ, ਮੈਨੂੰ ਤਾਂ ਹੁਣ ਵੀ ਉਹਨਾਂ ਦੀ ਰਹਿਮਤ ਸਮੇਂ ਨਾਲ ਹੋ ਜਾਂਦੀ। ਕਈ ਵਾਰੀ ਪੰਜ ਚਾਰ ਮਿੰਟ ਲੇਟ ਹੋ ਜਾਂਦਾ, ਤਿੰਨ ਵਜੇ ਮੈਨੂੰ ਹਾਕ ਬਾਜ ਪੈਂਦੀ ਹੈ ਜੀ, ਉਵੇਂ ਬਾਜ ਮਾਰਦੇ ਨੇ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਜਾਣਕਾਰੀ ਦਿੱਤੀ।
ਵਾਹਿਗੁਰੂ ਵਾਹਿਗੁਰੂ।